ਕਿ ਸ੍ਰੋਮਣੀ ਕਮੇਟੀ ਦੀ ਇੱਕ ਹੋਰ ਕਰਤੂਤ ਸਾਹਮਣੇ ਆਈ ਹੈ। ਵਪਾਰੀ ਲੋਕਾਂ ਨੇ ਕੀ ਕੀਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੁਝ ਸਾਲ ਪਹਿਲਾਂ ਵੀ ਪੰਜ ਸੌ ਜਿਹੜੇ ਬੱਸ ਰਾਹੀਂ, ਬੱਸ ਕੰਟੇਨਰ ਰਾਹੀਂ ਜੋ ਕੈਨੇਡਾ ਭੇਜੇ ਸਨ ਬੰਬੇ ਤੋਂ, ਉਦੋਂ ਵੀ ਸਤਿਗੁਰਾਂ ਦੀ ਬਹੁਤ ਬੇਅਦਬੀ ਹੋਈ ਸੀ, ਪਵਿੱਤਰ ਗੁਰਬਾਣੀ ਦੀ ਬੜੀ ਬੇਅਦਬੀ ਹੋਈ ਸੀ। ਹੁਣ ਵੀ ਇਹਨਾਂ ਨੇ ਇੱਕ ਮਹੀਨਾ ਹੋ ਗਿਆ ਹੈ ਕਿ ਕੰਟੇਨਰ ਰਾਹੀਂ, ਕੰਟੇਨਰ ਤੋਂ ਸ਼ਿਪ ਰਾਹੀਂ, ਜਹਾਜ਼ ਰਾਹੀਂ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਚਾਰ ਸੌ ਫੇਰ ਇਹਨਾਂ ਨੇ ਭੇਜਤਾ ਹੈ। ਮੈਂ ਰਜਿੰਦਰ ਸਿੰਘ ਮਹਿਤਾ ਜੀ ਨਾਲ ਗੱਲ ਕੀਤੀ ਕਿ ਮੈਨੂੰ ਦੱਸੋ ਕਿ ਜਦੋਂ ਦਿੱਲੀ ਵਾਲੇ ਭੇਜਣ ਤੇ ਸ੍ਰੀ ਅਕਾਲ ਤਖਤ ਜਥੇਦਾਰ ਉਦੋਂ ਫੈਸਲਾ ਲੈਂਦੇ ਨੇ ਕਿ ਇਹ ਮਰਜ਼ਾਦਾ ਨਹੀਂ, ਏਦਾਂ ਨਹੀਂ ਘੱਲਣੇ ਚਾਹੀਦੇ, ਉਹ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤੇ ਗਏ ਨੇ ਕਿ ਨਹੀਂ ਘੱਲੇ ਜਾ ਸਕਦੇ। ਪਰ ਜਦੋਂ ਤੁਸੀਂ ਭੇਜਦੇ ਜੇ ਤੇ ਉਦੋਂ ਇਹ ਮਰਜ਼ਾਦਾ ਹੈ। ਪਰ ਬੜੀ ਦੁੱਖ ਵਾਲੀ ਗੱਲ ਹੈ ਕਿ ਕੋਈ ਵੀ ਜਥੇਬੰਦੀਆਂ ਜਿਹੜੀਆਂ ਵਾ ਉਹ ਅੱਗੇ ਨਹੀਂ ਆ ਰਹੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਥਾਂ ਥਾਂ ਤੇ ਲੋਕ ਤਾਂ ਕਰ ਹੀ ਰਹੇ, ਜਿਹੜੀ ਸ੍ਰੋਮਣੀ ਕਮੇਟੀ ਹੈ ਉਹ ਵੀ ਲਗਾਤਾਰ ਕਰ ਰਹੀ ਜੇ। ਕਿਵੇਂ ਕਿ ਚਾਰ ਸੌ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੰਟੇਨਰ ਰਾਹੀਂ ਕੈਨੇਡਾ ਜਾ ਰਹੇ ਨੇ। ਹੁਣ ਕੈਨੇਡਾ ਜਿਹੜੇ ਜਾ ਰਹੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਜਦੋਂ ਘਰ ਵਿੱਚ ਲੈ ਕੇ ਆਉਂਦੇ ਆ ਉਦੋਂ ਕਹਿੰਦੇ ਪੰਜ ਸਿੰਘ ਹਾਜ਼ਰ ਹੋਣੇ ਚਾਹੀਦੇ ਨੇ। ਜੇ ਪੰਜ ਸਿੰਘ ਨਾ ਹਾਜ਼ਰ ਹੋਣ, ਇੱਕ ਜਾਂ ਦੋ ਜਾਣੇ ਹੋਣ, ਸ੍ਰੀ ਅਕਾਲ ਤਖਤ ਸਾਹਿਬ ਸ਼ਿਕਾਇਤ ਹੋ ਜਾਵੇ, ਉਹਨਾਂ ਨੂੰ ਤਲਬ ਕੀਤਾ ਜਾਂਦਾ ਹੈ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਤੁਸੀਂ ਚਾਰ ਸੌ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੰਟੇਨਰ ਰਾਹੀਂ, ਉਹ ਸ਼ਿਪ ਰਾਹੀਂ, ਕਿਉਂਕਿ ਸ਼ਿਪ ਬੜਾ ਵੱਡਾ ਹੁੰਦਾ ਹੈ, ਉਹਦੇ ਵਿੱਚ ਸ਼ਰਾਬ, ਮੀਟ, ਆਂਡੇ ਸਭ ਕੁਝ ਚੱਲਦਾ ਹੈ, ਉਹਨਾਂ ਲੋਕਾਂ ਨੂੰ ਪਤਾ ਨਹੀਂ, ਹੋਰ ਵੀ ਸਮਾਨ ਜਿਹੜਾ ਉਹ ਇੱਕ ਦੂਜੇ ਦੇ ਉੱਤੇ ਰੱਖਿਆ ਜਾਂਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਆਦਰ ਸਤਿਕਾਰ ਨਹੀਂ ਰਹਿੰਦਾ। ਹੁਣ ਇੱਕ ਮੈਨੂੰ ਹੋਰ ਪਤਾ ਲੱਗਾ ਹੈ ਕਿ ਇਹ ਦੋ ਸੌ ਚਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਆਸਟ੍ਰੇਲੀਆ ਭੇਜ ਰਹੇ ਨੇ। ਆਸਟ੍ਰੇਲੀਆ ਉਹ ਵੀ ਬਹੁਤ ਕਰੋੜਾਪਤੀ ਬੰਦਾ ਹੈ, ਅਰਬਾਂਪਤੀ ਬੰਦਾ ਹੋ ਸਕਦਾ ਹੈ, ਕਿਉਂਕਿ ਸ੍ਰੋਮਣੀ ਕਮੇਟੀ ਨੂੰ ਇਕੱਲਾ ਪੈਸਾ ਚਾਹੀਦਾ ਹੈ, ਇਹਨਾਂ ਨੂੰ ਕੋਈ ਮਰਜ਼ਾਦਾ ਬਾਰੇ ਪਤਾ ਨਹੀਂ। ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਚਾਰ ਸੌ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜਾ ਕੈਨੇਡਾ ਜਾ ਰਹੇ ਨੇ ਤੇ ਕੈਨੇਡਾ ਵਿੱਚ ਵਸ ਰਹੇ ਸਿੱਖਾਂ ਨੂੰ ਮੇਰੀ ਬੇਨਤੀ ਹੈ ਕਿ ਸਿੱਖੋ ਹੁਣ ਤੁਸੀਂ ਉੱਥੇ ਵਿਰੋਧ ਕਰੋ, ਤਗੜੇ ਹੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਹਨੂੰ ਭੇਜ ਰਹੇ ਨੇ, ਇਹ ਕਿੱਥੇ ਸੁਭਾਇਮਾਨ ਕਰ ਰਹੇ ਨੇ, ਕਿਉਂਕਿ ਪੰਜ ਸੌ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਹਿਲਾਂ ਭੇਜਿਆ ਹੈ, ਉੱਥੇ ਕੀ ਇੰਨੀ ਲੋੜ ਪੈ ਗਈ ਹੈ? ਜਿਹੜੇ ਉੱਥੇ ਘਰਾਂ ਗੁਰੂ ਘਰਾਂ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਉਹ ਤਾਂ ਬਿਰਧ ਹੋ ਗਏ ਨੇ ਜਾਂ ਬਿਰਧ ਬਿਰਧਾਂ ਦੀ ਵੀ ਮਰਜ਼ਾਦਾ ਨਾਲ ਸੇਵਾ ਸੰਭਾਲ ਹੋ ਸਕਦੀ ਹੈ। ਫਿਰ ਦੋ ਸੌ ਚਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਆਸਟ੍ਰੇਲੀਆ ਵੀ ਏਦਾਂ ਭੇਜਿਆ ਜਾ ਰਿਹਾ ਹੈ। ਗੁਰੂ ਦੇ ਸਿੱਖ ਚੱਲ ਕੇ ਆਏ ਸਨ, ਉਹਨਾਂ ਨੇ ਬੇਨਤੀ ਕੀਤੀ ਸੀ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਹਿਲਾਂ ਉੱਥੇ ਪਤਾ ਕਰਦੇ ਲੋੜ ਹੈ ਤੇ ਫਿਰ ਜਹਾਜ਼ ਰਾਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮਰਜ਼ਾਦਾ ਵਿੱਚ ਲੈ ਕੇ ਜਾਵਾਂਗੇ, ਨਾਲ ਸਿੰਘ ਹਾਜ਼ਰ ਹੋਣਗੇ, ਪਹਿਰੇ ਦੇ ਸਿੰਘ ਹਾਜ਼ਰ ਹੋਣੇ ਚਾਹੀਦੇ ਨੇ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਅਸੀਂ ਕਹਿੰਦੇ ਗੁਰੂ ਘਰਾਂ 'ਚ ਪਹਿਰੇਦਾਰੀ ਹੋਣੀ ਚਾਹੀਦੀ ਹੈ। ਸ੍ਰੀ ਅਕਾਲ ਤਖਤ ਜਥੇਦਾਰ ਵੀ ਜਿਹੜੇ ਚੁੱਪ ਧਾਰ ਕੇ ਬੈਠੇ ਨੇ, ਇਹ ਦਿਨੋਂ ਦਿਨ ਉਹ ਬੇਅਦਬੀਆਂ ਕਰ ਰਹੇ ਨੇ।
ਜਿਹੜੇ ਵਪਾਰੀ ਲੋਕ ਹਰਮੰਦਰ ਸਾਹਿਬ ਦੇ ਅੰਦਰ ਪ੍ਰਬੰਧਕ ਬੈਠੇ ਨੇ, ਮੈਂ ਹੁਣ ਵੇਖਣਾ ਕਿਹੜੀਆਂ ਕਿਹੜੀਆਂ ਸੰਪਰਦਾਵਾਂ ਆਵਾਜ਼ ਉਠਾਉਂਦੀਆਂ ਨੇ ਤੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਅੱਗੇ ਆਉਂਦੀਆਂ ਨੇ। ਇਹ ਜੇਕਰ ਅਸੀਂ ਨਾ ਅੱਜ ਇਹ ਆਵਾਜ਼ ਨੂੰ ਬੁਲੰਦ ਕੀਤਾ ਤੇ ਇਹਨਾਂ ਨੂੰ ਨਾ ਪੁੱਛਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੀਆਂ ਹੀ ਮਨ ਮਨ ਮਰਜ਼ੀਆਂ ਕਰਨਗੇ, ਜਿਹਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਰ ਬੇਅਦਬੀ ਹੋਵੇਗੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਆਸਟ੍ਰੇਲੀਆ ਸਿੰਘ ਬੈਠੇ ਨੇ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ, ਜਿਹੜੇ ਕੈਨੇਡਾ ਦੇ ਸਿੰਘ ਬੈਠੇ ਨੇ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫੇਰ ਬੱਸ ਰਾਹੀਂ ਕੈਨੇਡਾ 'ਚ ਭੇਜੇ ਨੇ, ਉੱਥੇ ਵੇਖੋ ਕਿ ਕਿਵੇਂ ਕਿਵੇਂ ਸਤਿਗੁਰਾਂ ਦੀ ਜੋ ਵੀ ਮਰਜ਼ਾਦਾ ਦੀ ਉਲੰਘਣਾ ਹੋ ਰਹੀ ਹੈ, ਉਹਦੀ ਵੀਡੀਓਗ੍ਰਾਫੀ ਕਰਕੇ ਸਾਨੂੰ ਭੇਜੋ, ਅਸੀਂ ਤੁਰੰਤ ਜੋ ਸਾਡੇ ਕੋਲ ਗੁਰੂ ਕਰਾਵੇਗਾ ਅਸੀਂ ਕਰਾਂਗੇ।